ਲੋ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਕਾਫੀ ਦਿਨ ਬਾਅਦ ਦੁਬਾਰਾ ਤੋਂ ਬਲੌਗ ਪੈ ਰਿਹਾ ਤੇ ਵਿੱਚੇ ਵਿੱਚ ਕੰਮ ਹੈ ਜੀ ਜਿਹੜੇ ਰੁਝੇਵੇ ਬਹੁਤ ਨਿਕਲੀ ਜਾਂਦੇ ਆ। 2-3 ਦਿਨ ਦੁਬਾਰਾ ਤੋਂ ਫੇਰ ਬਾਹਰ ਲੱਗ ਲਏ ਵੀ ਗਏ ਵੇ ਤੇ ਰਿਸ਼ਤੇਦਾਰਾਂ ਕੋਲ। ਚਲੋ ਚੱਲੀ ਜਾਂਦਾ ਕੰਮ ਵੀਰੋ, ਵੀ ਹਰੇਕ ਦੇ ਤੁਹਾਨੂੰ ਪਤਾ ਕਹਿਣੇ ਪਰ ਜਾਣਾ ਵੀ ਪੈਂਦਾ ਹੈ, ਵੀ ਲੱਗੇ ਵੇ ਆ ਕੰਮ। ਤੇ ਮੌਸਮ ਹੈ ਜਿਹੜਾ ਉਹ ਪੂਰਾ ਖੁੱਲ੍ਹ ਚੁੱਕਿਆ ਹੈ ਤੇ ਫਸਲਾਂ ਵੀ ਜਿਹੜੀਆਂ ਕਣਕਾਂ ਏ ਉਹ ਵੀ ਹੁਣ ਤੁਹਾਨੂੰ ਪਤਾ ਹੈ ਵੀ ਮੀਂਹ ਨੂੰ ਉਡੀਕਦੇ ਰਹੇ, ਮੀਂਹ ਵਾਲੇ ਵੀ ਦਸਤਕ ਦਊਗਾ, ਇਹ ਵੀ ਲੰਘ ਗਿਆ। ਤੇ ਹੁਣ ਕਣਕਾਂ ਨੂੰ ਪਾਣੀ ਵੀ ਸ਼ੁਰੂ ਹੋ ਜਾਣਾ ਜੀ, ਕੱਲ੍ਹ ਤੇ ਪਾਣੀ ਲੱਗ ਜਾਣਾ ਲਾਉਣ। ਤੇ ਵਿੱਚੇ ਵਿੱਚ ਤੁਹਾਨੂੰ ਪਤਾ ਵੀ ਚਾਚਾ ਜੀ ਦੀ ਖੇਤੀ ਦਾ ਜਿਹੜਾ ਕੰਮ ਤਾਂ ਆਪਣੇ ਕੋਲੇ ਤਾਂ ਸੋ ਆਲੇ ਦੁਆਲੇ ਘੁੰਮ ਘੁਮਈਏ ਦੇ ਵਿੱਚ ਉਹ ਤਾਂ ਕੰਮ ਚੱਲੀ ਜਾਣਾ ਪ੍ਰੋਪਰ। ਤੇ ਉਧਰ ਬਾਈ ਅਮਨ ਲਾ ਛੱਡਿਆ ਵਾ, ਬੂਟੇ ਪਟਾਏ ਆ 2-2.5 ਕਿੱਲੇ, ਉਹਨਾਂ ਦੀ ਬਾਹ ਵਹੀ ਉਹ ਵੀ ਦਿਖਾਉਂਗੇ ਤੁਹਾਨੂੰ ਵਿੱਚੇ ਵੀ ਅਮਨ ਸੁਹਾਗਾ ਮਾਰਨ ਗਿਆ ਵਾ ਤਾਂ। ਤੇ ਬਾਕੀ ਚੱਲੇ ਦਾ ਜੀ ਕੰਮ ਸਾਰੇ, ਦੁਪਹਿਰ ਦਾ ਟਾਈਮ ਹੋ ਚੁੱਕਿਆ, ਬੱਚਿਆਂ ਨਾਲ ਮਿਲਾ ਦੇਣਾ। ਤੇ ਵਿਹੜਾ ਬਾਈ ਦੁਬਾਰਾ ਤੋਂ ਭਰਿਆ ਭਰਿਆ ਜਿਹਾ ਹੋ ਗਿਆ। ਤੁਸੀਂ ਦੇਖਿਆ ਪਿਛਲੇ ਬਲੌਗਾਂ ਦੇ ਵਿੱਚ ਟਰੈਕਟਰ ਆਪਣਾ ਗਿਆ ਵਾ ਤਾਂ ਜਲੰਧਰ, ਤੇ ਹੁਣ ਆ ਕੇ ਬਾਈ ਖੜ੍ਹ ਗਿਆ ਆਪਣੇ ਵਿਹੜੇ ਦੇ ਵਿੱਚ। ਤੇ ਸਾਡੀ ਗੁੱਡੀਆ ਰਾਣੀ ਜਸ਼ਨ ਹੈ ਜਿਹੜੀ ਉਹ ਕੈਮਰਾਮੈਨ ਬਣੀ ਵੀ, ਉਹਦੇ ਨਾਲ ਵੀ ਤੁਹਾਨੂੰ ਮਿਲਾ ਦੇਣਾ। ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਸਕੂਲ ਜਾਇਆ ਜੀ ਹੈ ਨਾ?
ਹਾਂਜੀ।
ਲੋ ਬਾਈ, 4 ਵੱਜਣ ਵਾਲੇ ਆ, ਇੱਕ ਬੈਗ ਦੀ ਤਿਆਰੀ,
ਦੂਜਾ ਤਿਆਰ ਆ।
ਦੂਜਾ ਤਿਆਰ ਆ ਅੰਦਰ। ਹੈਂ?
ਹਾਂਜੀ।
ਲੋ ਬਾਈ, ਵਿਹੜੇ ਦੇ ਵਿੱਚ ਰੌਣਕ ਦੇਖੋ ਦੁਬਾਰਾ ਤੋਂ, ਤੇ ਮੌਸਮ ਦੇਖੋ। ਸੂਰਜ ਕੰਨੀ ਮੈਂ ਤਾਂ ਦੇਖ ਨਹੀਂ ਸਕਦਾ, ਕੈਮਰਾ ਦਿਖਾ ਦੇਣਾ ਤੁਹਾਨੂੰ। ਇਹ ਇੱਕ ਉਹ ਚੀਜ਼ ਦੇਖੋ ਬਾਈ, ਉਹ ਬੱਦਲ ਕੱਢਣ ਵਾਲੇ ਜਹਾਜ਼ ਜੇ ਵੀ ਜਿਹੜੇ ਘੁੰਮਣ ਲੱਗ ਗਏ। ਤੇ ਵਿੱਚੇ ਵਿੱਚ ਬਾਈ ਗੱਡੀ ਆ ਕੇ ਆਪਣੇ ਖੜ੍ਹ ਜਾਂਦੀ ਆ ਜਿਹੜੀ ਜਿਹੜੀ ਜਾਂਦੀ ਆ। ਆਹ ਦੇਖੋ ਬੂਟੇ ਬਾਈ, ਬੂਟੇ ਵੀ ਲੱਗ ਗਏ ਹੁਣ ਨਿਖਰਨ ਦੁਬਾਰਾ।
ਰਾਤ ਦੀ ਰਾਣੀ ਪੁੱਤਰ ਪਤਾ ਨਹੀਂ ਕਿਆ
ਆਹ ਦੇਖੋ ਇੱਧਰ, ਠੀਕ ਨੀ। ਤੇ ਟਰੈਕਟਰ ਬਾਈ ਆ ਕੇ ਖੜ੍ਹ ਗਿਆ ਵਿਹੜੇ ਦੇ ਵਿੱਚ। ਤੇ ਆਹ ਰੱਸੀ ਅਮਨ ਨੇ ਉੱਕਣਾ ਹੀ ਬਈ ਹਲੇ ਗੇਅਰ ਦੇ ਵਿੱਚ ਫਸਾਈ ਵੀ, ਜਿਹਦੇ ਨਾਲ ਮਸ਼ੀਨ ਬੰਨ੍ਹ ਕੇ ਲਿਆਂਦੀ ਤੀ, ਉੱਕਣਾ ਹੀ ਪਈ ਆ। ਤੇ ਹੁਣ ਕਰਾਂਗੇ ਇਹਦਾ ਇੱਕ ਅੱਧੇ ਦਿਨ ਦੇ ਵਿੱਚ ਧੋ ਧੋਈ ਆ। ਚਲੋ ਚੱਲੀ ਜਾਂਦੇ ਆ ਕੰਮ ਬਾਈ ਸਾਰੇ। ਮੌਸਮ ਆ ਜਿਹੜਾ ਬਹੁਤ ਵਧੀਆ ਹੋਇਆ ਵਾ। ਹਾਂ ਬਈ ਪੰਮੂ ਦੇਵਤਾ
ਹਾਂਜੀ। ਉਹ ਅੰਦਰ ਟੀਵੀ ਦੇਖਦਾ।
ਲੜਾਈ ਕਾਹਦੇ ਪਿੱਛੇ ਹੋਈ ਤੀ, ਐਂ ਦੱਸ ਦੇ।
ਅੰਗੂਰਾਂ ਪਿੱਛੇ।
ਵੀ ਉਹ ਜ਼ਿਆਦਾ ਖਾ ਗਿਆ?
ਹਾਂ।
ਤੇ ਤਾਂ ਕਹੋਗੇ ਉਹਨੇ ਰੋਕਿਆ ਕਿਸੇ ਨੂੰ। ਲੋ ਬਾਈ,
ਭਾਜੀ, ਉਹ ਕੱਲ ਰਾਤ ਦੇ ਪੰਜ ਛੇ ਵਾਰ ਖਾ ਲਿਆ, ਮੇਰੀ ਦੂਜੀ ਵਾਰ ਸੀ।
ਲੋ ਬਾਈ, ਹੁਣੇ ਹੁਣ ਯੁੱਧ ਚੱਲ ਕੇ ਹਟਿਆ ਭੈਣ ਤੇ ਭਾਈ ਦਾ, ਉਹ ਵੀ ਕਾਹਦੇ ਪਿੱਛੇ? ਸਿਰਫ ਅੰਗੂਰਾਂ ਪਿੱਛੇ, ਹਨਾ? ਕੋਈ ਨਹੀਂ, ਵੀਰ ਜੀ ਆ, ਖਾ ਲੈਣ ਦੇ, ਠੀਕ ਆ।
ਹਾਂਜੀ।
ਉਹਦੇ ਨਾਲ ਉਹ ਅੰਦਰ ਬੈਠਾ, ਉਹਦੇ ਨਾਲ ਹੀ ਮਿਲਾ ਦਿੰਦੇ। ਆ ਲਓ ਬਾਈ ਬੂਟੇ, ਤੇ ਆਹ ਬੂਟਾ ਬਾਈ ਪਤਾ ਨਹੀਂ ਕਿਆ ਗੱਲ ਹੋ ਗਈ। ਜਸ਼ਨ ਕਹਿੰਦੀ ਮੈਂ ਪਾਣੀ ਵੀ ਪਾਉਂਦੀ ਤੀ ਵੀ ਸੁੱਕ ਗਿਆ, ਕੋਈ ਚੱਕਰ ਹੋਇਆ ਪਤਾ ਨਹੀਂ, ਨੇ ਦੁਬਾਰਾ ਫੁੱਟਣਾ, ਕਿਆ ਚੱਕਰ ਹੈ। ਪਰ ਹਰਾ ਵੀ ਆ, ਦੇਖੋ ਪੱਤੇ ਹਰੇ ਵੀ ਆ। ਉਹ ਬੂਟਾ ਵੀ ਬਾਈ ਉਹਦੀ ਤਾਂ ਉਮਰ ਤੀ, ਮੈਨੂੰ ਪਤਾ ਵੀ ਇਹਨਾਂ ਦਿਨਾਂ ਚ ਆ ਕੇ ਸੁੱਕਦੇ, ਹੁਣ ਗਰਮੀ ਆਉਣੀ, ਸਾਰਾ ਹੀ ਨਵਾਂ ਫੁੱਟਣਾ। ਤੇ ਬਾਕੀ ਬਾਈ ਆਹ ਬੂਟਾ ਇੱਕਣਾ ਹੀ। ਬਾਕੀ ਅੰਦਰ ਤੇ ਬੰਦੇ ਕਾਹਤੇ ਨਹੀਂ ਨਿਕਲ ਰਹੇ, ਕੀ ਕਰਦੇ ਆ? ਮੈਂ ਕਿਹਾ ਵੀ ਸੀ ਵੀ ਆ ਜਾਓ। ਹਰਜੀਤ ਉਹ ਬੈਠੇ ਆ ਬਾਹਰ। ਹਰਜੀਤ, ਤੇਰਾ ਨਾਂ ਕਾ ਜਸ਼ਨ, ਉਹਦੀ ਚਾਹ ਬਣੀ ਹੈ, ਕਿੰਨੀ ਸੋਹਣੀ ਵਾਸ਼ਨਾ ਆਉਂਦੀ ਹੈ ਨਾ ਉਹਦੀ, ਤੇਰਾ ਸੌਂਫ ਦੀ।
ਹਾਂਜੀ।
ਦੇਖਿਆ ਬਾਈ, ਅੰਦਰ ਵੜਦੀ ਸਾਰੇ ਮੈਂ ਗੈਸ ਲਾ ਲਿਆ ਵੀ ਚਾਹ ਬਣ ਗਈ। ਆਹ ਦੇਖੋ,
मुझे एक अच्छा व्हीकल चाहिए होगा, इसीलिए मैं अभी वाला हूँ।
ਇੱਧਰ ਮਿਲੋ ਬਾਈ।
बट एक बार
ਬੰਦ ਕਰੀ ਵੀ ਮਾੜਾ ਜਿਹਾ। ਆਹ ਦੇਖੋ ਬਾਈ, ਟੀਵੀ ਲਾਇਆ ਵਾ ਤਾਂ ਬੰਦੇ ਨੇ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਾਨੂੰ ਚਾਹ ਦੇਣੀ ਨਹੀਂ,
ਇਹ ਪਹਿਲਾਂ ਛੋਟਿਆਂ ਦੀ ਸ਼ੁਰੂਆਤ ਹੁੰਦੀ ਹੈ ਜੀ।
ਮੁੰਡੇ ਨੂੰ ਆਪਣੇ ਨੂੰ ਚਾਹ ਆ, ਠੀਕ ਹੈ ਗੱਲ।
ਇਹ ਡੋਲੇ ਸੰਭਰੇ ਕਰ ਦਿੰਦਾ, ਇਸ ਕਰਕੇ ਥੋੜੀ ਜਿਹੀ ਦੇਖ ਰੇਖ ਚ ਬੁਲਾਉਣੀ ਪੈਂਦੀ ਹੈ ਜੀ ਬੈਠ ਕੇ।
ਚਾਹ ਪੀ ਕੇ ਸਤਿ ਸ਼੍ਰੀ ਅਕਾਲ ਬੁਲਾ ਦੀ ਓਏ।
ਆਰਾਮ ਨਾਲ ਪੀ ਲਓ।
ਆਰਾਮ ਨਾਲ ਪੀ ਲੈ, ਆਰਾਮ ਨਾਲ। ਤੂੰ ਸੱਚੀ ਸੱਚੀ ਕਿਉਂ ਨਹੀਂ ਦੱਸਦੀ ਵੀ ਤਾਂ ਇਹਨੂੰ ਦੁੱਧ ਪਾ ਕੇ ਦਿੱਤੀ ਹੈ ਚਾਹ?
ਹਾਂਜੀ, ਇਹ ਦੁੱਧ ਹੀ ਹੁੰਦਾ ਹੈ ਜੀ। ਕਈ ਵਾਰ ਪੱਤੀ ਥੋੜੀ ਜਿਹੀ ਘੱਟ ਪਾ ਦਿੰਦੇ ਆ, ਕਈ ਵਾਰ ਜ਼ਿਆਦਾ ਪਾ ਦਿੰਦੇ ਆ, ਵੀ ਇਸ ਤਰ੍ਹਾਂ ਦੁੱਧ ਪੀਂਦੇ ਨਹੀਂ ਹੈਗੇ। ਦੁੱਧ ਫਿਰ ਚਾਹ ਦਾ ਲਾਲਚ ਦੇ ਕੇ ਪਿਲਾਉਣਾ ਪੈਂਦਾ ਹੈ ਨਾ।
ਲੋ ਬਾਈ, ਆਹ ਦੇਖੋ ਪੰਮੂ ਦਾ ਇੱਥੇ ਕੰਮ ਆ ਜਿਹੜਾ। ਪੀ ਲਾ ਹੁਣ। ਆਹ ਦੇਖੋ ਬਾਈ, ਕਿੱਕਣਾ ਬੈਠਾ ਬੰਦਾ। ਤਿਆਰੀ ਆ ਹੁਣ ਟਿਊਸ਼ਨ ਦੀ ਹਰਜੀਤ ਇਹਨਾਂ ਦੀ?
ਹਾਂਜੀ, ਬਸ ਹੁਣ ਚੱਲੇ ਆ। ਚੱਲੇ ਆ ਬਸ ਹੁਣ। ਬਸ ਟੋਪੀਆਂ ਟੁੱਪੀਆਂ ਦੇ ਦੇਣੀਆਂ ਹੁਣ। ਚਾਹ ਪਿਲਾਤੀ ਆ, ਰੋਟੀ ਖਾ ਲਈ ਸਕੂਲ ਤੇ ਆ ਕੇ। ਬਸ ਇੱਕ ਘੰਟੇ ਕੁ ਦੀ ਰੈਸਟ ਹੁੰਦੀ ਹੈ ਜੀ ਵਿੱਚ ਤੇ ਇਹਨਾਂ ਨੂੰ। ਬਸ 4 ਵਜੇ ਫਿਰ ਟਿਊਸ਼ਨ ਚੱਲ ਜਾਂਦੇ।
6 ਵਜੇ ਆਉਣਾ ਹਨਾ?
ਹਾਂਜੀ, ਇਹ ਪੇਪਰ ਸ਼ੁਰੂ ਹੋਣੇ ਵਾਲੇ ਆ ਜਿਹੜੇ ਪੱਕੇ ਆ, ਫਿਰ ਜਸ਼ਨ ਟਿਊਸ਼ਨ ਲਾਈ ਹੈ ਉਸ ਕਰਕੇ।
ਠੀਕ।
ਕੱਲ ਨੰਬਰ ਵੀ ਸੋਹਣੇ ਆਏ ਵੇ ਤੇ ਅਸੀਂ ਸਕੂਲ 'ਚ ਜਾ ਕੇ ਆਏ ਤੇ।
ਲੈ।
ਹਾਂਜੀ, ਨੰਬਰ ਥੋੜ੍ਹੇ ਥੋੜ੍ਹੇ ਪਿੱਛੇ ਤੇ ਵੀ ਬਹੁਤ ਸੋਹਣੇ ਨੰਬਰ ਆਏ ਵੇ ਤੇ ਸਾਰੇ ਪੇਪਰਾਂ ਦੇ।
ਲੋ ਬਾਈ, ਮੈਂ ਬਾਹਰ ਤਾਂ। ਅੱਛਾ, ਫਿਰ ਤਾਂ ਪਾਰਟੀ ਹੋ ਗਈ ਤੇਰੇ ਕੰਨੀ।
ਹਾਂਜੀ। ਹਾਂਜੀ ਹਾਂਜੀ।
ਹੈਂ?
ਮੈਂ ਵੀ ਤੁਹਾਡੇ ਬਿਨਾਂ ਫਸਟ ਟਾਈਮ ਸਕੂਲ ਗਈ ਸੀ, ਨਹੀਂ ਤੁਸੀਂ ਹੁੰਦੇ ਵੀ ਲੋੜ ਹੀ ਨਹੀਂ ਸੀ ਪਈ ਜਾਣ ਦੀ। ਜੇ ਮੀਟਿੰਗ ਤੀ ਇਹਨਾਂ ਦੀ, ਜਸ਼ਨ ਕਹਿੰਦੀ ਵੀ ਮੰਮਾ ਤੁਸੀਂ ਚਲੋ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਅਮਨ ਕਹਿੰਦਾ ਮੈਂ ਵੀ ਦੇਖ ਕੇ ਆਉਣਾ ਵੀ ਕਿੰਨੀ ਕੁ ਪੜ੍ਹਦੀ ਹੈ ਨੰਬਰ ਇਹਦੇ।
ਠੀਕ ਆ, ਫੜ ਗਲਾਸ ਉਹਤੇ ਸਤਿ ਸ਼੍ਰੀ ਅਕਾਲ ਬੁਲਾ ਦੇਵੇ। ਮੂੰਹ ਸਾਫ਼ ਕਰਕੇ ਸਤਿ ਸ਼੍ਰੀ ਅਕਾਲ ਬੁਲਾ ਬਈ। ਚੱਲ ਬੁਲਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ ਕਹਿ।
ਸਤਿ ਸ਼੍ਰੀ ਅਕਾਲ ਜੀ।
ਹਟ ਜਾ ਤੂੰ, ਹਟ ਜਾ, ਬੰਦਾ ਬਣ ਜਾ। ਹੁਣ ਤੁਹਾਡੀ ਫਾਈਟਿੰਗ ਹੀ ਚੱਲੀ ਆ, ਮੈਨੂੰ ਪਤਾ ਲੱਗਿਆ ਅੰਗੂਰਾਂ ਪਿੱਛੇ। ਜ਼ਿਆਦਾ ਖਾਧੇ ਆ ਦੀਦੀ ਕਹਿੰਦੀ ਤੈਂ। ਹੈਂ?
ਜੈਸਾ ਤਾਂ ਜਿੱਦਾਂ ਲਿਫਾਫਾ ਗੋਲ ਕਰਿਆ ਹੋਇਆ ਤਾਂ ਨਾ ਕਿਚਨ ਵਿੱਚ, ਇਹਨੂੰ ਘੱਟ ਲਿਆਈ ਪਹਿਲਾਂ, ਇਹਦੇ ਬਰਾਬਰ ਲਿਆਈ ਪਾ ਕੇ। ਉਹ ਤਾਂ ਜਦ ਮੈਂ ਚਾਹ ਬਣਾਉਣ ਲੱਗੀ ਦੇਖਿਆ ਲਕੋਏ ਹੋਏ ਆਪਣੇ ਹਿੱਸੇ ਥੋੜੇ ਜਿਹੇ।
ਹਾਂ ਵੀ ਜਸ਼ਨ।
ਲਕੋਏ ਹੋਏ ਨਹੀਂ ਸੀ ਮੰਮਾ, ਰੱਖੇ ਹੋਏ ਸੀ, ਮੈਂਨੇ ਸਾਰੇ ਖਾ ਲਏ ਤੇ ਨਾ।
ਅੱਛਾ।
ਤਾਂ ਮੈਂ ਉਹ ਰੱਖੇ ਹੋਏ ਤੇ ਆਪਣੇ ਲੁਕੋ ਕੇ।
ਬਈ ਪੰਮੂ ਪਕੜੀ ਗਈ ਹਨਾ। ਪੰਮੂ ਐਂ ਦੱਸਦੇ ਵੀ ਮੁੱਕੇ ਪਏ ਤੇ ਰੋਣਾ ਕਿੱਕਣਾ ਇਹਨੇ।
ਤੂੰ ਐ ਰਹੂਗਾ।
ਚੱਲ ਬਸ ਬਸ ਬਸ।
ਐ ਰਹੂਗਾ।
ਇਹ ਤਾਂ ਸ਼ਿਕਾਇਤਾਂ ਗਿਣਦਾ ਹੁੰਦਾ ਜੰਗਲੀਆਂ ਪਰ। ਜੇ ਮੈਂ ਵੀ ਝਿੜਕ ਆਮਨੇ ਦੇ ਆਉਣ ਦੀ ਦੇਰ ਹੈ, ਜਦੋਂ ਸ਼ਿਕਾਇਤਾਂ ਲੱਗ ਜਾਂਦਾ ਲਾਉਣ, ਚਾਚੇ ਕੁੱਟਿਆ ਹੁਣ ਵਿੱਚੇ ਤੇ।
ਗੱਲਾਂ ਨਾ ਮਾਰ, ਸਾਨੂੰ ਵੀ ਵੀਰੇ ਚਾਹ ਦੇ ਦੇ।
ਹਾਂਜੀ, ਚਾਹ ਦਿੰਦੀ ਆ ਜੀ।
ਠੀਕ ਹੈ। ਹਾਂ, ਇਹ ਗੱਲਾਂ ਦੇ ਵਿੱਚ ਟਾਈਮ ਲੰਘਾਈ ਜਾਣਾ, ਸਾਨੂੰ ਪਤਾ ਏ ਵੀ ਇੱਕ ਨੂੰ ਚਾਹ ਦੇ ਦਿੱਤੀ ਜਿਹਦੇ ਨਾਲ ਜ਼ਿਆਦਾ ਲਾਡ ਪਿਆਰ ਆ ਵੀ ਚਲੋ ਠੀਕ ਨੀ, ਸਾਨੂੰ ਵੀ ਦੇ ਦੇ ਚਾਹ। ਉੱਠ ਖੜ, ਆ ਜਾਓ, ਚਲੋ ਬਾਹਰ ਨੂੰ ਆ ਜਾ ਅੜੀ ਓਏ, ਟਾਈਮ ਪੂਰਾ ਹੋ ਗਿਆ ਪੁੱਤ, 5 ਮਿੰਟ ਰਹਿ ਗਏ।
ਆ ਜਾਓ।
ਚਿੰਡੂ ਇੱਧਰ ਮੂੰਹ ਦਿਖਾਈ। ਇਹ ਬਾਈ ਬੰਦਾ ਟੀਵੀ ਨਹੀਂ ਬੰਦ ਕਰਨਾ। ਆ ਦੇਖੋ ਬਾਈ ਬੰਦੇ ਦੀ ਇੱਥੇ ਤੇ ਪਲੱਗ ਕੱਢ ਕੇ ਇੱਥੇ ਲੱਗਿਆ ਵਾ ਜਿੱਥੇ ਇਨਵੇਟਰ ਹੈ। ਆਹ ਦੇਖੋ ਇਨਵੇਟਰ ਪਰ ਲਾਉਣਾ ਤਾਂ ਹੈਂ, ਕਿਆ ਦੇਖਦਾ ਹੁੰਦਾ ਦੱਸ, ਇੱਧਰ ਨੂੰ ਆ ਕੇ ਦੱਸ। ਹੈਂ
ਕਮੀ ਬਾਬਾ।
ਠੀਕ ਨਹੀਂ। ਲੋ ਬਾਈ ਬਾਹਰ ਤੇ ਵੀ ਇੱਧਰ ਨੂੰ ਅੰਦਰ ਨੂੰ ਚਾਨਣਾ ਜਿਹੜਾ ਪੂਰਾ ਵੱਜ ਰਿਹਾ ਦੇਖੋ। ਹੈਨ
ਮਿੱਠਾ ਲੈਣਾ ਇਹਨੂੰ ਚਾਹ ਸਿੰਪਲ ਲਵਾਂਗੇ?
ਹੈਂ
ਸਿੰਪਲ ਚਾਹ ਲਵਾਂਗੇ ਕਿ ਮਿੱਠਾ ਲਵਾਂਗੇ ਥੋੜਾ ਜਿਹਾ?
ਐ ਤੇਰੇ ਵਿਆਹਾਂ ਵਾਲੇ ਲੱਡੂ, ਲੱਡੂਆਂ ਵਰਗੇ ਨਿਆਣੇ।
ਹਾਂਜੀ,
ਹੈਂ
ਲੈ ਲੈ ਲੈ।
ਖਾਣਾ ਨਹੀਂ ਕਹਿੰਦਾ।
ਹੁਣ ਚਾਹ ਨਾਲ ਫੁੱਲ ਹੋ ਗਿਆ ਜੀ ਇਹ।
ਹੈਂ
ਚਾਹ ਨਾਲ ਫੁੱਲ ਹੋ ਗਿਆ।
ਲੈ ਬਈ ਜਸ਼ਨ ਵੀ ਅੰਦਰੇ ਕਰਿਆ ਜੀ ਆਪਣਾ ਕੋਟਾ ਪੂਰਾ। ਉੱਠ ਕਹਿੰਦੀ ਐਂ ਦਾ ਦਿਨ ਟਿਊਸ਼ਨ ਜਾਣਾ। ਆ ਲੋ ਬਾਈ ਵਾਲ ਬੜੇ ਹੋਣ ਲੱਗ ਗਏ ਬੰਦੇ ਦੇ ਆਪਣੇ ਦੇ, ਠੀਕ ਨੇ। ਚਲੋ ਫਿਰ ਜਸ਼ਨ ਚੱਕੋ ਬੈਗ।
ਹਾਂਜੀ।
ਰੱਖ ਦੇ, ਮੈਂ ਸੂਈ ਲਾਉਣੀ ਹੁੰਦੀ ਆ।
ਠੀਕ ਆ।
ਥੋੜੀ ਥੋੜੀ ਦੇਰ ਬਾਅਦ ਖੋਲ ਕੇ ਆ ਜਾਂਦਾ ਏ।
ਲਿਆ ਦੇ ਚਾਹ।
ਤੇ ਮੈਂ ਕਹੀ ਪੰਨਾ ਹੀ ਖਰਾਬ ਕਰਤਾ ਸੂਈਆਂ ਦੀਆਂ, ਸੂਈਆਂ ਦਾ।
ਲੋ ਬਾਈ ਚਾਹ। ਹੈਂ
ਇੱਕ ਪੰਨਾ ਹੀ ਪੂਰਾ ਹੀ ਖਰਾਬ ਕਰਤਾ ਸੂਈਆਂ ਦਾ, ਉਹ 'ਚ ਚਟਿੱਕੇ ਜਾਲੀਆਂ ਹੋਈਆਂ ਲਾਉਣੀ ਹੁੰਦੀ ਮੈਂ। ਰੱਖ ਦੇਣੀ, ਥੋੜੀ ਦੇਰ ਬਾਅਦ ਖੋਲ ਕੇ ਆ ਜਾਂਦਾ, ਮੰਮਾ ਸੂਈ ਲਾਇਓ, ਸੂਈ ਲਾਇਓ, ਫਿਰ ਇੰਨੀ ਝਾਲ ਝਾਲਦੀ ਨਹੀਂ ਹੈਗੀ।
ਚੱਕੋ ਬਾਈ।
ਚੱਪਲ ਪਾ ਲਾ।
ਕੁਛ ਕਾਂਟ ਮੰਨਦਾ ਥੋੜੀ ਜਿਹੀ।
ਚੱਪਲ ਪਾਵੇ, ਟੋਪੀ ਤਾਂ ਨਹੀਂ ਲੈਣੀ ਹੁਣ, ਟੋਪੀ ਵਾਲਾ ਤਾਂ ਗਿਆ ਕੰਮ ਕਿ ਲੈਣੀ ਆ?
ਨਹੀਂ, ਹਵਾ ਤਾਂ ਲੱਗਦੀ ਹੋਏ ਸਾਈਕਲ ਭਜਾਉਂਦੇ ਆ।
ਹੈਂ
ਹਵਾ ਤਾਂ ਲੱਗਦੀ ਹੋਏ ਸਾਈਕਲ।
ਚੱਲ ਫਿਰ। ਲੋ ਬਾਈ ਬੰਦੇ ਆਪਣੇ ਚੱਲੇ। ਆਏ ਗੇਟ ਕੂਹਣੀ ਪਰ ਵੱਜਣ ਨੂੰ ਆਉਂਦਾ, ਠੀਕ ਨੀ। ਚਲੋ ਬਾਕੀ ਚੱਲ ਰਿਹਾ ਕੰਮ ਬਾਈ ਜੋਰਾਂ ਸ਼ੋਰਾਂ ਪਰ। ਤੇ ਅਮਨ ਵੀ ਲੱਗਿਆ ਵਾ ਖੇਤ 'ਚ, ਉਹ ਵੀ ਤੁਹਾਨੂੰ ਦਿਖਾਉਂਦੇ ਇੱਧਰ ਉਹਨਾਂ ਨੂੰ। ਹਾਂ ਬੈਗ ਹੇਠਾਂ ਪਿਆ ਪੁੱਤ ਤੇਰਾ,
ਉਰੀ ਆ ਦੇਖ।
ਚੱਪਲ ਆ ਪਾ ਲਿਆ, ਜਾ ਪਾ ਲਿਆ।
ਬੜੀ ਹਰਜੀਤ ਮਾੜਾ ਜਿਹਾ ਗਲਾਸ ਲੈ ਬਈ, ਆ ਗਈਆਂ ਟੋਪੀਆਂ।
ਦੂਈ ਲਿਆ ਪੁੱਤ।
ਹੈਂ, ਚੱਲ ਬਾਈ, ਅਮਨ ਨੂੰ ਫੜਾ ਦੇ ਮੇਰੀ ਚਾਹ। ਚਲੋ ਬਾਈ ਠੀਕ ਹੈ, ਚੱਲ ਰਹੇ ਕੰਮ ਇੱਕਣਾ ਹੀ। ਲਓ ਬਾਈ, ਇੱਧਰ ਅਮਨ ਦੀ ਲਾਈ ਵੀ ਡਿਊਟੀ ਆਪਾਂ ਨੇ। ਚਾਚਾ ਜੀ ਵਾਲੇ ਖੇਤ ਜਿਹੜੇ ਬੂਟੇ ਪੱਟ ਹੋਏ ਆ ਸਵਾਰਨੇ ਆ। ਆਪਾਂ ਚੱਲਦੇ ਥੋੜ੍ਹੇ ਜਿਹੇ ਬੀਜੀ, ਇਹੀ 3-4 ਦਿਨ ਦਾ ਲੱਗਿਆ ਵਾ ਵੀ ਹੁਣ ਪੱਧਰੇ ਜਿਹੇ ਕਰਕੇ ਇੱਕ ਗੱਲਾਂ ਵਾਹ ਕੇ ਜੜ੍ਹਾਂ ਚੁਕਾਉਣੀਆਂ ਜਿਹੜੀਆਂ ਮਾੜੀਆਂ ਮੋਟੀਆਂ ਰਹਿ ਗਈਆਂ। ਸੋ ਇੱਕਣਾ ਹੀ ਬਾਈ ਇਹ ਵੀ ਲੱਗਿਆ ਵਾ ਆਪਣਾ ਹੌਲੀ ਹੌਲੀ। ਆਹ ਲਓ, ਬਾਅਦ ਦੇ ਵਿੱਚ ਫਿਰ ਹੋਣੇ ਬਾਈ ਇਹ ਲੇਜ਼ਰ ਖੇਤ ਸਾਰੇ। ਹੁਣ ਇੱਕ ਗੱਲਾਂ ਪਲਾਉ ਵੱਜਦੇ ਵੀ ਕੱਲ੍ਹ ਦੋਹਰ ਤਵੀਆਂ ਨਾਲ ਵਾਹੇ, ਤੁਸੀਂ ਦੇਖਿਆ ਇਹਦੇ ਬਲੌਗ ਦੇ ਵਿੱਚ। ਤੇ ਹੁਣ ਆ ਕਰਕੇ ਸੁਹਾਗਾ ਮਾਰ ਕੇ ਦੋਹਰ ਦੋਹਰ ਜੀ ਫਿਰ ਹਲਾਂ ਨਾਲ ਵਾਹੂਗਾ। ਜਿਹੜੀ ਮਾੜੀ ਮੋਟੀ ਜੜ ਰਹਿ ਜੂਗੀ ਉਹ ਚੱਕ ਹੋ ਜੂਗੀ, ਕਿਉਂਕਿ ਜੜ ਵਿੱਚ ਹਲੇ ਕਾਫੀ ਨਿਕਲੀ ਜਾਂਦੀ ਹੈ। ਵੀ ਉਹ ਹੁਣ ਬਾਅਦ 'ਚ ਬੰਦੇ ਆ ਜਿਹੜੇ ਆਪਣੇ ਚੁੱਕ ਲੂੰਗੇ। ਜਿੱਕਣਾ ਦੇਖੋ ਕਿੱਡੀ ਮੋਟੀ ਜੜ ਪਈ ਹੈ ਖੇਤ ਦੇ ਵਿੱਚ। ਇਹ ਆ ਦੇਖੋ, ਇਹ ਜਿਹੀਆਂ ਜੜ੍ਹਾਂ ਜਿਹੜੀਆਂ ਮਈਆਂ ਤਗੜੀਆਂ ਤਗੜੀਆਂ ਸਾਰੀਆਂ ਚੱਕ ਹੋ ਜੂਗੀਆਂ। ਕਾਫੀ ਨਿਕਲਣੀਆਂ ਹਲੇ ਵਾਹੁਣ ਦੇ ਨਾਲ। ਨਹੀਂ ਇਹੀ ਚੀਜ਼ ਜੇ ਥੱਲੇ ਰਹਿ ਗਈ ਇਹਨੂੰ ਸਿਉਂਕ ਪੈ ਜਾਣੀ, ਫਿਰ ਇਹ ਖਰਾਬ ਕਰ ਦੂਗੀ। ਚਲਾ ਰਿਹਾ ਮਿੱਠੀ ਮਿੱਠੀ ਜਿਹੀ ਰੇਸ ਪਰ ਆਪਣਾ ਆਰਾਮ ਨਾਲ। ਮੂਹਰੇ ਤੇ ਥੋੜ੍ਹਾ ਜਿਹਾ ਕੱਸਤਾ ਦਾ ਡੰਡਾ ਵੀ ਮਿੱਟੀ ਖਿੱਚੀ ਜਾਊਗਾ। ਉਹ ਦੇਖੋ ਜਿੱਥੇ ਟੋਆ ਜਾਂਦਾ ਉੱਥੇ ਆਪੇ ਛੱਡ ਦਿੰਦਾ। ਕੰਟਰੋਲਰ ਬੰਨਿਆ ਹੋਇਆ ਇਹਨੇ। ਚਲੋ ਬਾਕੀ ਬਈ ਮੌਸਮ ਵਧੀਆ ਸੁਹਾਵਣਾ, ਦੇਖੋ ਹਵਾ ਚੱਲ ਰਹੀ ਹੈ। ਦਿਨ ਆ ਜਿਹੜੇ ਖੁੱਲ੍ਹ ਚੁੱਕੇ ਆ ਪੂਰੇ ਐਨ ਵੀ। ਆਹ ਲਓ ਮੌਸਮ ਦੇਖੋ ਨੀਲਾ ਹੈ, ਸੂਰਜ ਪੂਰਾ ਨਿਕਲਿਆ ਵਾ। ਗਰਮੀ ਜਿਹੀ ਵੀ ਲੱਗ ਗਈ ਦਸਤਕ ਦੇਣ, ਸੁਬਾਹ ਸੁਬਾਹ ਕੋਰਾ ਪੈਂਦਾ ਥੋੜ੍ਹਾ ਥੋੜ੍ਹਾ। ਤੇ ਬਾਕੀ ਬਾਈ ਆਪਾਂ ਆਪਣੀ ਗੱਡੀ ਪਰ ਆਏ ਤੇ ਇੱਧਰ ਨੂੰ। ਚਲੋ ਬੰਦਾ ਲੱਗਿਆ ਹੋਇਆ ਹੈ ਆਪਣੇ ਕੰਮ। ਹਾਂ ਬਾਈ, ਹਾਂ ਇਹਦੇ ਦੂਏ ਗੇਅਰ 'ਚ ਚੱਕਰ ਬਹੁਤ ਵਧੀਆ ਬਣਾਏ ਵੇ ਨਾ।
ਹਾਂ,
ਦੂਏ ਹਾਈ 'ਚ ਤਾਂ ਫਾਲਿਆਂ ਨੂੰ ਵੀ ਚੱਲਦਾ ਇਹ।
ਮੈਂ ਇਵੇਂ ਚੱਲਦਾ।
ਦੂਏ ਹਾਈ 'ਚ ਆਪਣੇ ਵਾਲੇ ਨਾਲ ਤੇ ਗੇੜੇ ਘੱਟ ਆ ਇਹਦੇ।
ਹਾਂ,
ਆਪਣੇ ਟਰੈਕਟਰ ਦੇ ਦੂਏ ਹਾਈ 'ਚ ਇਹਦੇ ਨਾਲ ਤੇ ਗੇੜੇ ਜ਼ਿਆਦਾ ਏ।
ਉਹ ਵੀ ਠੀਕ ਚੱਲਦਾ ਹੈ, ਨਵਾਂ ਵੀ ਹੈ, 4x4 ਲੱਗਿਆ ਹੋਇਆ, ਪਤਾ ਲੱਗਦਾ ਨਹੀਂ ਇਹਨੂੰ।
ਨਹੀਂ ਨਹੀਂ, ਦੂਏ ਹਾਈ 'ਚ ਚੱਕਰ ਬਣਾਤੇ ਤੇ 3 ਸਪੀਡ ਕਰਕੇ।
ਦੂਰ ਮੈਂ ਗੱਲ ਬਣ ਜਾਣੀ ਹੈ।
ਇਹਦੀ ਸੁਹਾਗੇ ਦੀ।
ਹਾਂ, ਇੱਕ ਵਾਰ ਚ ਇਹ ਤਾਂ ਟੋਏ 'ਚ ਭਰਤੇ ਸਾਰੇ।
ਦੋਹਰ ਦੋਹਰੇ ਮਾਰਦਾ ਦੂਏ ਚ, ਦੂਆ ਤੀਏ ਚ ਮਾਰਦੀ ਚਾਹੇ।
ਹੌਲੀ ਹੌਲੀ ਠੀਕ ਕਰਦੀ, ਸਲੋਏ 'ਚ ਵੱਜ।
ਹਾਂ, ਪਹਿਲਾਂ ਉਲਟ ਸਾਈਡ ਨੂੰ ਮਾਰੀਦਾ, ਚੱਲ ਇੱਧਰ ਨੂੰ ਮਾਰ ਲੈ।
ਹੈਂ।
ਤਵੀਆਂ ਤੇ ਉਲਟ ਸਾਈਡ ਨੂੰ ਮਾਰ ਦੇਣ, ਪਰ ਆਹੋ ਬੂਟੇ ਤੋਂ ਤਾਂ ਠੀਕ ਆ ਤੇਰਾ ਇਹ।
ਟੋਏ ਹੀ ਭਰਦਾ ਹਲ ਤਾਂ ਇਹ।
ਠੀਕ ਆ, ਠੀਕ ਆ, ਠੀਕ ਆ, ਦੂਏ ਤਰ੍ਹਾਂ ਹੀ ਓਕੇ।
ਦੂਰ ਹੋ ਗਿਆ ਖੇਤ ਦਾ ਤਵੀਆਂ ਗਿਲ ਵੀ।
ਚੱਲ ਬਾਕੀ ਹੁਣ 4x4 ਦਾ ਤਾਂ ਫਰਕ ਹੈਗਾ।
ਹਾਂ, ਟੂ ਵੀਲ ਵੀ ਲਾ ਕੇ ਦੇਖਿਆ, ਫੋਰ ਮਾ ਜ਼ਿਆਦਾ ਭੱਜਦਾ ਹੈ। ਫੇਰ ਇਹ ਕਹਿੰਦੇ ਲਾਏ ਲੋ ਖੇਤ ਮਾ, ਤਾਂ ਹੀ ਤਾਂ ਫਾਇਦਾ ਇਹਦਾ।
ਹਾਂ, ਟੂ ਚ ਇੱਕ ਹੋਰ ਦੇਖਿਆ, ਟੂ ਵੀਲ ਚ ਲੋਡ ਮੰਨਦਾ, ਫੋਰ ਚ ਨਹੀਂ ਮੰਨਦਾ।
1300 ਤੇ। ਹਾਂ ਹਾਂ, 1300 ਚੱਕਰਾਂ ਮੈਂ ਦੇ ਲੈ ਸੁਹਾਗੇ ਨੂੰ ਪਤਾ ਹੀ ਨਹੀਂ। 4x4 ਲਾਏ ਦਾ ਫਾਇਦਾ ਤਾਂ ਹੈਗਾ। ਖੇਤ ਮਾ ਲਾ ਲਓ ਆਪਣਾ, ਰੋਡ ਪਰ ਨਾ ਲਾਓ।
ਹਾਂ, ਚੱਲ ਚੱਕ ਦੇ ਹੁਣ। ਲੋ ਭਾਈ, ਚਲੋ ਬਾਈ, ਚੱਲ ਰਿਹਾ ਕੰਮ।